ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਟੌਪਿਕ ਹੈ ਜੀ ਵਿਸਰਾਮ ਚਿੰਨ੍ਹ। ਹਾਂਜੀ, ਅੱਜ ਆਪਾਂ ਵਿਸਰਾਮ ਚਿੰਨ੍ਹ ਬਾਰੇ ਪੜਾਂਗੇ ਜੀ। ਸਭ ਤੋਂ ਪਹਿਲਾਂ ਹੈਗੇ ਜੀ ਪੂਰਨ ਵਿਸਰਾਮ। ਇਸ ਤਰ੍ਹਾਂ ਡੰਡੀ ਦੀ ਸਿੰਬਲ ਦਾ ਹੁੰਦਾ ਜੀ ਇਹ, ਠੀਕ ਹੈ। ਇਸ ਦਾ ਸਿੰਬਲ ਡੰਡੀ ਦੀ ਤਰ੍ਹਾਂ ਹੁੰਦਾ, ਉਹਨੂੰ ਕਹਿੰਦੇ ਆ ਜੀ ਪੂਰਨ ਵਿਸਰਾਮ। ਜਦੋਂ ਵਾਕ ਦਾ ਜਦੋਂ ਕੋਈ ਵੀ ਵਾਕ ਹੁੰਦੀ ਹੈ, ਪੂਰਾ ਹੋ ਜਾਂਦਾ, ਕੰਪਲੀਟ ਹੋ ਜਾਂਦਾ, ਤਾਂ ਆਪਾਂ ਲਾਸਟ 'ਤੇ ਡੰਡੀ ਲਾਉਂਦੇ ਹਾਂ। ਜਿਸ ਤਰ੍ਹਾਂ ਫੋਰ ਐਗਜ਼ਾਮਪਲ ਜਿਵੇਂ ਸੁਨੀਲ ਸਕੂਲ ਗਿਆ, ਤਾਂ ਇਹ ਜਿਹੜੀ ਗੱਲ ਹੈ ਜੀ ਪੂਰੀ ਹੋ ਗਈ ਹੈ, ਕੰਪਲੀਟ ਹੋ ਗਈ ਹੈ, ਤਾਂ ਉਹਨੂੰ ਆਪਾਂ ਕਹਿੰਦੇ ਹਾਂ ਪੂਰਨ ਵਿਸਰਾਮ। ਅਤੇ ਇਹਦੇ ਪਿੱਛੇ ਆਪਾਂ ਕੀ ਲਗਾਈ ਹੈ ਜੀ? ਡੰਡੀ, ਇਸ ਤਰ੍ਹਾਂ, ਠੀਕ ਹੈ ਜੀ। ਨੈਕਸਟ ਹੈਗਾ ਪ੍ਰਸ਼ਨਿਕ ਚਿੰਨ੍ਹ। ਪ੍ਰਸ਼ਨਿਕ ਚਿੰਨ੍ਹ, ਜਦੋਂ ਆਪਾਂ ਕਿਸੇ ਤੋਂ ਕੋਈ ਪ੍ਰਸ਼ਨ ਪੁੱਛਦੇ ਹਾਂ ਜੀ, ਤੁਸੀਂ ਕਿੱਥੇ ਚੱਲੇ ਹੋ, ਤੁਸੀਂ ਕਿੱਥੇ ਜਾ ਰਹੇ ਹੋ, ਤੁਸੀਂ ਕੀ ਖਾ ਰਹੇ ਹੋ, ਠੀਕ ਹੈ ਜੀ, ਉਸਨੂੰ ਕਹਿੰਦੇ ਆ ਜੀ, ਇਸ ਤਰ੍ਹਾਂ ਦਾ ਸਿੰਬਲ ਹੁੰਦਾ ਜੀ, ਉਸਨੂੰ ਕਹਿੰਦੇ ਆ ਪ੍ਰਸ਼ਨਿਕ ਚਿੰਨ੍ਹ, ਠੀਕ ਹੈ ਜੀ। ਨੈਕਸਟ ਹੈਗਾ ਜੀ ਵਿਸਮਿਕ ਚਿੰਨ੍ਹ, ਠੀਕ ਹੈ ਜੀ। ਵਿਸਮਿਕ ਚਿੰਨ੍ਹ ਆਪਾਂ ਇੱਕ ਲਾਈਨ ਲਗਾਉਂਦੇ ਹਾਂ, ਸਿੱਧਾ ਡੰਡਾ ਲਗਾ ਕੇ ਨੀਚੇ ਇੱਕ ਬਿੰਦੀ ਲਗਾ ਦਿੰਦੇ ਹਾਂ। ਜਿੱਥੇ ਕੋਈ ਵੀ ਹੈਰਾਨੀਜਨਕ ਗੱਲ ਹੋਵੇ, ਕਿਸੇ ਦੀ ਕੋਈ ਪ੍ਰਸ਼ੰਸਾ ਕਰਨੀ ਹੋਵੇ, ਕੋਈ ਸ਼ੋਕ ਦੀ ਗੱਲ ਹੋਵੇ, ਫਿਟਕਾਰ ਦੀ ਹੋਵੇ, ਕੋਈ ਵੀ ਭਾਵਨਾ ਨੂੰ ਪ ਪ੍ਰਗਟ ਕਰਦੇ ਹਾਂ ਜਦੋਂ ਆਪਾਂ, ਤਾਂ ਉਹਨੂੰ ਉਦੋਂ ਆਪਾਂ ਵਿਸਰਾਮ ਚਿੰਨ੍ਹ ਦੀ ਵਰਤੋਂ ਕਰਦੇ ਹਾਂ, ਠੀਕ ਹੈ ਜੀ। ਹੁਣ ਲਾਹਨਤ, ਲਾਹਨਤ ਤੋਂ ਬਾਅਦ ਆਪਾਂ ਵਿਸਰਾਮ ਚਿੰਨ੍ਹ ਯੂਜ਼ ਕਰਿਆ ਜੀ, ਲੱਖ ਲਾਹਨਤ, ਫਿਰ ਫਿਰ ਆਪਾਂ ਵਿਸਰਾਮ ਚਿੰਨ੍ਹ ਦੀ ਫਿਰ ਯੂਜ਼ ਕਰਿਆ, ਠੀਕ ਹੈ ਜੀ। ਤਾਂ ਇਹਨੂੰ ਕਹਿੰਦੇ ਆ ਵਿਸਰਾਮ ਚਿੰਨ੍ਹ। ਅਲਪ ਵਿਰਾਮ, ਅਲਪ ਵਿਰਾਮ ਦੇਖੋ ਜੀ, ਐਵੇਂ ਬਣਾਇਆ ਹੋਇਆ, ਪਹਿਲਾਂ ਐਵੇਂ ਕੁੰਡੀ ਜਿਹੀ ਬਣਾ ਕੇ ਨੀਚੇ ਕੋਮੇ ਦੇ ਟਾਈਪ ਦੀ ਬਣਾਈ ਹੋਈ ਹੈ, ਅਲਪ ਵਿਰਾਮ ਇਸ ਨੂੰ ਕਹਿੰਦੇ ਆ। ਇਹ ਚਿੰਨ੍ਹ ਥੋੜ੍ਹੇ ਜਿਹੇ ਠਹਿਰਾਓ ਲਈ ਵਰਤਿਆ ਜਾਂਦਾ ਹੈ, ਠੀਕ ਹੈ ਜੀ। ਜਦੋਂ ਆਪਾਂ ਕੋਈ ਵੀ ਗੱਲ ਕਰਦੇ ਹਾਂ ਤਾਂ ਆਪਾਂ ਉਹ ਥੋੜ੍ਹਾ ਜਿਹਾ ਠਹਿਰਾਓ ਦਿੰਦੇ ਹਾਂ, ਤਾਂ ਉਸ ਲਈ ਕੀ ਹੈ, ਇਹ ਚਿੰਨ੍ਹ ਜਿਹੜਾ ਅਲਪ ਵਿਰਾਮ ਵਰਤਿਆ ਜਾਂਦਾ ਜੀ, ਠੀਕ ਹੈ ਜੀ। ਸਭ ਜਾਣਦੇ ਹਨ, ਹਾਂਜੀ, ਸਭ ਜਾਣਦੇ ਹਨ, ਤਾਂ ਆਪਾਂ ਨੇ ਇੱਕ ਲਗਾ ਲਿਆ ਜੀ ਅਲਪ ਵਿਰਾਮ। ਸੱਚ ਬੋਲਣਾ ਚੰਗਾ ਹੈ, ਕਿ ਜਿਹੜਾ ਸੱਚ ਬੋਲਣਾ ਉਹ ਕੀ ਹੈ ਜੀ? ਚੰਗਾ, ਠੀਕ ਹੈ ਜੀ। ਪਿੱਛੇ ਆਪਾਂ ਡੰਡੀ ਲਾਈ ਹੈ ਜੀ, ਗੱਲ ਪੂਰੀ ਕੰਪਲੀਟ ਹੋ ਗਈ ਆ। ਨੈਕਸਟ ਹੈਗੀ ਹੈ ਜੀ ਬਿੰਦੀ ਕਾਮਾ। ਬਿੰਦੀ ਲਗਾ ਲਈ ਜੀ, ਨੀਚੇ ਆਪਾਂ ਨੇ ਕੋਮਾ ਲਗਾਤਾ। ਡੰਡੀ ਤੋਂ ਘੱਟ ਅਤੇ ਕਾਮੇ ਤੋਂ ਵੱਧ ਠਹਿਰਾਓ ਨੂੰ ਪ੍ਰਗਟ ਕਰਨ ਲਈ ਬਿੰਦੀ ਕਾਮਾ ਵਰਤਿਆ ਜਾਂਦਾ ਹੈ, ਠੀਕ ਹੈ ਜੀ। ਜਦੋਂ ਆਪਾਂ ਨੇ ਗੱਲ ਨੂੰ ਦੋ ਵੱਖਰੀਆਂ ਦਿਸ਼ਾਵਾਂ ਨੂੰ ਮੋੜ ਦੇਣਾ ਹੋਵੇ, ਉਦੋਂ ਆਪਾਂ ਬਿੰਦੀ ਕਾਮੇ ਦੀ ਵਰਤੋਂ ਕਰਦੇ ਹਾਂ। ਨੈਕਸਟ ਹੈਗਾ ਜੀ ਦੋ ਬਿੰਦੀ। ਦੋ ਬਿੰਦੀ ਆਪਾਂ ਕਦੋਂ ਲਗਾਉਂਦੇ ਹਾਂ ਜੀ? ਜਦੋਂ ਕਿਸੇ ਵਾਕ ਵਿੱਚ ਦੋ ਹਿੱਸੇ ਹੋਣ, ਪਹਿਲਾ ਹਿੱਸਾ ਆਪਣੇ ਆਪ ਵਿੱਚ ਅਰਥਾਂ ਵਜੋਂ ਪੂਰਾ ਹੋਵੇ ਤਾਂ ਦੂਜਾ ਹਿੱਸਾ ਪਹਿਲੇ ਦੀ ਵਿਆਖਿਆ ਕਰੇ, ਠੀਕ ਹੈ ਜੀ। ਇਹਦੇ ਵਿੱਚ ਇੱਥੇ ਵੀ ਪਹਿਲਾ ਹਿੱਸਾ ਆਪਣੇ ਆਪ ਵਿੱਚ ਜਿਹੜੇ ਅਰਥਾਂ ਦੇ ਵਿੱਚ ਪੂਰਾ ਹੋਊਗਾ ਜੀ, ਦੂਸਰਾ ਹਿੱਸਾ ਪਹਿਲੇ ਦੀ ਵਿਆਖਿਆ ਕਰੂਗਾ, ਜਿਹੜਾ ਦੂਸਰਾ ਹਿੱਸਾ ਹੋਊਗਾ ਉਹ ਪਹਿਲੇ ਹਿੱਸੇ ਦੀ ਵਿਆਖਿਆ ਕਰੂਗਾ। ਹੁਣ ਜਿਵੇਂ ਜੀ, ਮੈਨੂੰ ਬਸ ਇਹ ਕੁਝ ਚਾਹੀਦਾ ਹੈ, ਠੀਕ ਹੈ ਜੀ। ਦੇਖੋ, ਆਪਾਂ ਦੋ ਬਿੰਦੀਆਂ ਲਾਤੀਆਂ ਜੀ। ਦੋ ਕਮੀਜ਼ਾਂ, ਦੋ ਪੈਂਟਾਂ, ਇੱਕ ਪਗੜੀ ਅਤੇ ਦੋ ਰੁਮਾਲਾਂ। ਠੀਕ ਹੈ ਜੀ। ਤਾਂ ਉਦੋਂ ਆਪਾਂ ਕੀ ਯੂਜ਼ ਕਰਿਆ? ਜਦੋਂ ਉਹਨੇ ਪੁੱਛਿਆ ਮੈਨੂੰ ਬਸ ਇਹੀ ਚਾਹੀਦਾ ਹੈ, ਜਦੋਂ ਉਹਨੇ ਕਿਹਾ ਮੈਨੂੰ ਬਸ ਇਹੀ ਚੀਜ਼ਾਂ ਚਾਹੀਦੀਆਂ, ਤਾਂ ਆਪਾਂ ਨੇ ਦੋ ਬਿੰਦੀ ਯੂਜ਼ ਕਰਿਆ। ਉਸ ਤੋਂ ਬਾਅਦ ਆਪਾਂ ਨੂੰ ਕਿਹੜੀ ਕਿਹੜੀ ਚੀਜ਼ਾਂ ਚਾਹੀਦੀਆਂ ਨੇ, ਤਾਂ ਆਪਾਂ ਉਹ ਉਹਨੇ ਬੋਲਤੀ ਹੈ ਜੀ, ਜਿਵੇਂ ਦੋ ਕਮੀਜ਼ਾਂ, ਦੋ ਪੈਂਟਾਂ, ਇੱਕ ਪਗੜੀ, ਦੋ ਰੁਮਾਲ। ਠੀਕ ਹੈ ਜੀ। ਹਾਂਜੀ, ਨੈਕਸਟ ਹੈਗਾ ਜੀ ਜੋੜਨੀ। ਹਾਂਜੀ, ਜੋੜਨੀ ਇੱਕ ਡੈਸ਼ ਦੀ ਤਰ੍ਹਾਂ ਹੁੰਦੀ ਹੈ, ਛੋਟੀ ਜਿਹੀ ਡੈਸ਼ ਲਗਾਉਂਦੇ ਹਾਂ ਆਪਾਂ। ਸ਼ਬਦਾਂ ਨੂੰ ਜੋੜਨ ਨਾਲ ਜੋੜਨੀ ਦੀ ਵਰਤੋਂ ਕੀਤੀ ਜਾਂਦੀ। ਜਦੋਂ ਆਪਾਂ ਜੀ ਦੋ ਸ਼ਬਦਾਂ ਨੂੰ ਜੋੜਨ ਲਈ ਜੋੜਨੀ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਆਪਾਂ ਕਹਿੰਦੇ ਜੀ ਖਾਣਾ ਪੀਣਾ, ਪੜ੍ਹਨਾ ਲਿਖਣਾ ਆਦਿ। ਠੀਕ ਹੈ ਜੀ। ਤਾਂ ਦੇਖੋ, ਪੜ੍ਹਨਾ ਲਿਖਣਾ, ਖਾਣਾ ਪੀਣਾ ਨੂੰ ਇੱਕ ਜਿਹੜੀ ਆਪਾਂ ਆਹ ਹੈ ਜਿਹੜੀ ਇਹ ਜੋੜਨੀ ਹੈ, ਦੋ ਵਾਕਾਂ ਨੂੰ ਜੋੜਦੀ ਹੈ। ਠੀਕ ਹੈ ਜੀ। ਨੈਕਸਟ ਹੈਗਾ ਛੁੱਟ ਮਰੋੜੀ। ਠੀਕ ਹੈ, ਛੁੱਟ ਮਰੋੜੀ ਆਪਾਂ ਐਵੇਂ ਦਿੰਨੇ ਹਾਂ, ਮਰੋੜੀ ਦਿੰਨੇ ਹਾਂ ਜੀ। ਜਦੋਂ ਕਿਸੇ ਸ਼ਬਦ ਦਾ ਕੋਈ ਅੱਖਰ ਛੱਡ ਦਿੱਤਾ ਜਾਂਦਾ ਹੈ ਤਾਂ ਉਸ ਗੱਲ ਨੂੰ ਠੀਕ ਤਰ੍ਹਾਂ ਪ੍ਰਗਟ ਕਰਨ ਲਈ ਛੁੱਟ ਮਰੋੜੀ ਵਰਤੀ ਜਾਂਦੀ ਹੈ। ਜਦੋਂ ਕੋਈ ਅੱਖਰ ਛੱਡ ਦਿੱਤੇ, ਜਿਵੇਂ ਆਪਾਂ ਕੋਈ ਵੀ ਅੱਖਰ ਜਦੋਂ ਆਪਾਂ ਬੋਲਦੇ ਹਾਂ ਤਾਂ ਉਹਦੇ ਵਿੱਚੋਂ ਆਪਾਂ ਇੱਕ ਅੱਖਰ ਛੱਡ ਦਿੰਦੇ ਹਾਂ। ਜਦੋਂ ਆਪਾਂ ਉਹ ਅੱਖਰ ਛੱਡ ਦਿੰਦੇ ਹਾਂ ਤਾਂ ਉਦੋਂ ਉਦੋਂ ਆਪਾਂ ਯੂਜ਼ ਕਰਦੇ ਹਾਂ ਛੁੱਟ ਮਰੋੜੀ ਦਾ। ਇਹ ਉੱਪਰਲੀ ਸਾਈਡ ਪੈਂਦੀ ਹੁੰਦੀ ਹੈ ਜੋ ਵੀ ਅੱਖਰ ਦੇ ਜੀ। ਹੁਣ ਜਿਵੇਂ ਚੋਂ, ਚੋਂ ਨੂੰ ਆਪਾਂ ਵਿੱਚੋਂ ਵੀ ਬੋਲਦੇ ਹਾਂ ਜੀ। ਇਕੱਠ, ਇਕੱਠ ਨੂੰ ਆਪਾਂ ਇਕੱਠ ਵੀ ਬੋਲਦੇ ਹਾਂ। ਠੀਕ ਹੈ ਜੀ। ਜਦੋਂ ਕੋਈ ਜਿਹੜਾ ਅੱਖਰ ਹੈ ਜਿਹੜਾ ਅੱਗੇ ਵਾਲਾ ਆਪਾਂ ਉਹ ਛੱਡ ਰਹੇ ਹਾਂ, ਠੀਕ ਹੈ ਜੀ, ਉਦੋਂ ਇਹਦਾ ਛੁੱਟ ਮਰੋੜੀ ਦੇ ਯੂਜ਼ ਕੀਤਾ ਜਾਂਦਾ। ਕੱਲਾ, ਇਕੱਲਾ। ਠੀਕ ਹੈ ਜੀ, ਇਹ ਇਹਦੀਆਂ ਐਗਜ਼ਾਮਪਲਸ ਨੇ। ਨੈਕਸਟ ਹੈਗਾ ਜੀ ਬਿੰਦੀ। ਹੁਣ ਦੇਖੋ ਜੀ, ਬਿੰਦੀ ਕਦੋਂ ਕਿੱਥੇ ਯੂਜ਼ ਹੁੰਦੀ ਹੈ? ਅੰਗਰੇਜ਼ੀ ਭਾਸ਼ਾ ਵਿੱਚ ਇਹ ਚਿੰਨ੍ਹ ਪੂਰਨ ਠਹਿਰਾਓ ਨੂੰ ਪ੍ਰਗਟ ਕਰਦਾ ਹੈ, ਪੂਰਨ ਠਹਿਰਾਓ ਨੂੰ ਪ੍ਰਗਟ ਕਰਦਾ ਜੀ। ਪਰ ਪੰਜਾਬੀ ਵਿੱਚ ਇਹ ਅੰਕਾਂ ਅੱਗੇ, ਡਿਗਰੀਆਂ ਅੱਗੇ ਲੱਗਦਾ, ਖਿਤਾਬਾਂ ਅੱਗੇ ਲੱਗਦਾ। ਠੀਕ ਹੈ ਜੀ। ਹੁਣ ਜਿਵੇਂ ਆਪਾਂ ਲਿਖਦੇ ਹਾਂ ਜੀ, ਜਿਵੇਂ ਐਮ ਏ, ਠੀਕ ਹੈ, ਐਮ ਏ ਦੀ ਡਿਗਰੀ ਹੁੰਦੀ ਹੈ, ਤਾਂ ਐਮ ਤੋਂ ਬਾਅਦ ਆਪਾਂ ਇੱਕ ਬਿੰਦੀ ਲਗਾਉਂਦੇ ਹਾਂ, ਉਸ ਤੋਂ ਬਾਅਦ ਏ ਲਗਾਉਂਦੇ ਹਾਂ। ਹੁਣ ਆਪਾਂ ਲਿਖਦੇ ਜੀ ਬੀ ਐਡ, ਬੀ ਤੋਂ ਬਾਅਦ ਆਪਾਂ ਬਿੰਦੀ ਲਗਾਉਂਦੇ ਹਾਂ ਜੀ, ਫਿਰ ਆਪਾਂ ਐਡ ਲਗਾਉਂਦੇ ਹਾਂ। ਉਸ ਤੋਂ ਬਾਅਦ ਐਮ ਐਲ ਏ। ਠੀਕ ਹੈ ਜੀ, ਇਹਦੇ ਵਿੱਚ ਆਪਾਂ ਦੋ ਜਗ੍ਹਾ 'ਤੇ ਐਵੇਂ ਬਿੰਦੀਆਂ ਲਗਾਵਾਂਗੇ। ਠੀਕ ਹੈ ਜੀ। ਹਾਂਜੀ, ਇਹ ਸਾਰਾ ਆਪਣਾ ਵਿਸ਼ਰਾਮ ਚਿੰਨ੍ਹ ਦਾ ਟੌਪਿਕ ਕੰਪਲੀਟ ਹੋ ਗਿਆ ਜੀ। ਹੋਪ ਸੋ ਤੁਹਾਨੂੰ ਸਮਝ ਆਇਆ ਹੋਊਗਾ। ਜੇ ਤੁਹਾਨੂੰ ਮੇਰੀ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਜੀ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you, ਧੰਨਵਾਦ।